ਕੁਝ ਕੇਸਸ ਇਹੋ ਜਿਹੇ ਨੇ ਕਿ ਮੈਰਿਡ ਨੇ, ਬੱਚੇ ਨੇ ਔਰ ਆਪ ਫੋਰਨ ਕੰਟਰੀ ਚਲਾ ਗਿਆ, ਉੱਥੇ ਜਾ ਕੇ ਕੋਈ ਹੋਰ ਨਵਾਂ ਵਿਆਹ ਕਰਾ ਲਿਆ, ਤੇ ਜਿਹੜੇ ਸਹੁਰੇ ਨੇ ਉਹ ਕਹਿੰਦੇ ਕਿ ਹੁਣ ਤੂੰ ਆਪਣੇ ਘਰ ਜਾ, ਸਾਡਾ ਲੜਕਾ ਵੀ ਚਲਾ ਗਿਆ, ਸਾਡਾ ਇੱਥੇ ਕੁਝ ਨਹੀਂ ਹੈ। ਤੇ ਔਰ ਲੜਕੀਆਂ ਜਿਹੜੀਆਂ ਨੇ, ਮੈਰਿਜ ਹੋ ਚੁੱਕੀਆਂ ਨੇ, ਬੱਚੇ ਨੇ ਕੋਲ, ਤੇ ਹੁਣ ਜਿਹੜੇ ਹਸਬੈਂਡ ਹੈ ਉਹਨਾਂ ਨੇ ਕਿਤੇ ਹੋਰ ਰਿਲੇਸ਼ਨ ਪਾ ਲਏ ਨੇ, ਕਿਤੇ ਹੋਰ ਜਾ ਕੇ ਕਿਤ ਕਰ ਰਹੇ ਨੇ, ਔਰ ਉਹਨਾਂ ਨੇ ਕਿਹਾ ਕਿ ਆਪਣੇ ਬੱਚੇ ਤੇ ਆਪਣੇ ਤੂੰ ਘਰ ਆਪਣੇ ਚਲੀ ਜਾ, ਮੈਂ ਤਾਂ ਤੇਰੇ ਨਾਲ ਕੋਈ ਸੰਬੰਧ ਨਹੀਂ ਹੈ। ਇਹ ਇਨਕੁਆਇਰੀ ਦੀ ਟਾਈਮ ਬਾਉਂਡ ਹੁੰਦੀ ਹੈ ਹਮੇਸ਼ਾ। ਕਿਸੇ ਵੀ ਕੋਈ ਵੀ ਕੇਸ ਆਂਦਾ, ਉਹਦੇ ਲਈ ਟਾਈਮ ਜ਼ਰੂਰ ਚਾਹੀਦਾ ਇਨਕੁਆਇਰੀ ਕਰਨ ਦੇ ਲਈ। ਜਦੋਂ ਤੁਸੀਂ ਕਿਸੇ ਤੇ ਡਿਮਾਂਡ ਕਰਦੇ ਹੋ, ਇੱਕ ਫਾਦਰ ਹੈ, ਉਹ ਵਿਚਾਰਾ ਦਿਹਾੜੀ ਕਰਦਾ, ਉਹਨੇ ਕਮਾ ਕੇ ਥੋੜੇ ਥੋੜੇ ਪੈਸੇ ਜੋੜ ਕੇ ਵੀ ਆਪਣੀ ਕੁੜੀ ਦਾ ਵਿਆਹ ਕੀਤਾ, ਲੇਕਿਨ ਹਲੇ ਵੀ ਡਿਮਾਂਡ ਹੈ, ਗੱਡੀ ਲਿਆ, ਮੋਟਰਸਾਈਕਲ ਲਿਆ। ਔਰ ਕਈ ਵਾਰੀ ਕੁੜੀਆਂ ਨੇ ਸੁਸਾਈਡ ਵੀ ਕਰ ਲਿਆ ਜਾਂ ਉਹਨਾਂ ਨੂੰ ਮਾਰ ਕੇ ਵੀ ਸਿੱਟਤਾ। ਤੁਸੀਂ ਸਭ ਨੇ ਦੇਖਿਆ ਹੋਣਾ, ਕੋਈ ਕੁੱਟਮਾਰ ਹੁੰਦੀ ਹੈ ਬੇਟੀ ਦੀ। ਹਰ ਇੱਕ ਦੇ ਘਰ ਆਪਣੀਆਂ ਧੀਆਂ ਨੇ, ਭੈਣਾਂ ਨੇ। ਪਹਿਲਾਂ ਉਸ ਨੂੰ ਥੋੜੇ ਦਿਲ ਤੇ ਲਾ ਕੇ ਸੋਚੋ ਕਿ ਜੇ ਇਹੋ ਜਿਹਾ ਕੰਮ ਮੇਰੀ ਬੇਟੀ ਨਾਲ ਹੋ ਰਿਹਾ ਹੋਵੇ ਤਾਂ ਕੀ ਹੋਏਗਾ। ਪਹਿਲਾਂ ਤਾਂ ਤੁਸੀਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਦੇ ਹੋ ਕਿ ਤੂੰ ਕਿਸੇ ਵੀ ਤਰੀਕੇ ਦੇ ਨਾਲ ਆਈਲੈਟਸ ਕਰ, ਬਾਹਰ ਜਾ, ਫਿਰ ਮੈਨੂੰ ਬੁਲਾ। ਇਹ ਵੀ ਤਾਂ ਸੈਲਫਿਸ਼ ਹੈ ਕਿ ਕਿਉਂਕਿ ਮੈਂ ਬਾਹਰ ਜਾਣਾ ਤੇ ਤੂੰ ਆਈਲੈਟਸ ਕਰ ਤੇ ਤੂੰ ਬਾਹਰ ਜਾ। ਇੱਕ ਪੇਪਰ ਵੀ ਲਿਖਿਆ ਮੈਂ ਔਰ ਉਹ ਸਰਕਾਰ ਨੂੰ ਪੇਸ਼ ਕਰ ਰਹੀ ਹਾਂ ਮੈਂ ਕਿ ਭਈ ਇਹ ਜਿਹੜੀ ਕਾਨੂੰਨ ਹੈ, ਇਹਦੇ ਅੰਦਰ ਕਮ ਸੇ ਕਮ ਕੁਝ ਐਸੇ ਰਿਸਟ੍ਰਿਕਸ਼ਨਸ ਤੇ ਲਗਾਓ ਕਿ ਪਰਿਵਾਰ ਖਰਾਬ ਨਾ ਹੋ, ਕਿ ਅਗਰ ਕੋਈ ਮੈਰਿਡ ਆਦਮੀ ਹੈ, ਉਹਨੂੰ ਲਿਵ ਇਨ ਦਾ ਜਿਹੜਾ ਰਾਈਟ ਉਹ ਨਹੀਂ ਦੇਣਾ ਚਾਹੀਦਾ। ਦੇਖੋ, ਅੱਜ ਦੀ ਜਿਹੜੀ ਮੀਟਿੰਗ ਅਸੀਂ ਇੱਥੇ ਹੈਗੇ, this is open court ਹੈਗਾ। ਕਮਿਸ਼ਨ ਦੀ ਤਰਫ ਤੋਂ ਅਸੀਂ ਹਰ ਇੱਕ ਜਗ੍ਹਾ, ਹਰ ਇੱਕ ਡਿਸਟ੍ਰਿਕਟ ਤੇ ਜਾਂਦੇ ਹਾਂ ਤੇ ਓਪਨ ਕੋਰਟਸ ਲਗਾਉਂਦੇ ਹਾਂ। ਇਹਦੇ ਅੰਦਰ ਪਿੱਛੇ ਦੋ ਮਕਸਦ ਹੁੰਦੇ ਨੇ ਹਮੇਸ਼ਾ, ਕਿ ਕਈ ਵਾਰੀ ਹੁੰਦਾ ਜਿਹੜੇ ਕੰਪਲੇਂਟੈਂਟਸ ਹੁੰਦੇ ਨੇ, ਉਹ ਕਹਿੰਦੇ ਕਿ ਦੂਰ ਪੈਂਦਾ, ਅਸੀਂ ਨਹੀਂ ਆ ਸਕਦੇ, ਜਾਂ ਕਿਸੇ ਦੀ ਮਜਬੂਰੀ ਹੁੰਦੀ ਹੈ, ਕੋਈ ਛੋਟੇ ਬੱਚੇ ਨੇ ਜਾਂ ਮੈਡੀਕਲੀ ਮੈਂ ਨਹੀਂ ਚੱਲ ਸਕਦੀ, ਉੱਥੇ ਆ ਸਕਦੀ, ਤੇ ਇਸ ਕਰਕੇ ਅਸੀਂ district to district open courts ਲਗਾਉਂਦੇ ਹਾਂ। ਔਰ ਇਹਦੇ ਅੰਦਰ ਜਿਹੜੇ ਅਸੀਂ ਪਹਿਲਾਂ ਹੀ 2 ਦਿਨ ਪਹਿਲਾਂ ਹੀ ਐਡਵਰਟਾਈਜ਼ ਵੀ ਕਰ ਦਿੰਦੇ ਹਾਂ, 3 ਦਿਨ ਪਹਿਲਾਂ ਹੀ, ਕਿ ਅਗਰ ਕਿਸੇ ਦੀ ਕੋਈ ਕੰਪਲੇਂਟ ਹੈ, ਉਹ ਇੱਥੇ ਸਾਡੇ ਕੋਲ ਇੱਥੇ ਆ ਕੇ ਕੰਪਲੇਂਟ ਲਿਖਾ ਸਕਦਾ ਹੈ। ਇੱਥੇ ਸਾਰੇ ਆਈਓਜ਼ ਨੂੰ ਵੀ ਬੁਲਾਇਆ ਜਾਂਦਾ ਹੈ ਤੇ ਕੰਸਰਨ ਜਿੰਨੇ ਵੀ ਡਿਪਾਰਟਮੈਂਟ ਦੇ, ਚਾਹੇ ਪ੍ਰਸ਼ਾਸਨ ਦੀ ਤਰਫ, ਚਾਹੇ ਪੁਲਿਸ ਪ੍ਰਸ਼ਾਸਨ, ਇੱਥੇ ਸਾਰਿਆਂ ਨੂੰ ਬੁਲਾਇਆ ਜਾਂਦਾ। ਕੋਸ਼ਿਸ਼ ਹੁੰਦੀ ਹੈ ਕਿ ਮੌਕੇ ਦੇ ਉੱਤੇ ਹੀ ਉਹਦਾ ਹੱਲ ਕੀਤਾ ਜਾਵੇ, ਕਿਉਂਕਿ ਕਈ ਵਾਰੀ ਜਿਹੜੇ ਕੰਪਲੇਂਟੈਂਟਸ ਹੁੰਦੇ ਨੇ, ਉਹ ਕਹਿੰਦੇ ਜੀ ਅਸੀਂ ਜਾਂਦੇ, ਸਾਡੀ ਸੁਣਵਾਈ ਨਹੀਂ ਹੁੰਦੀ, ਸਾਨੂੰ ਬਾਰ-ਬਾਰ ਬੁਲਾਉਂਦੇ ਨੇ, ਚਾਰ ਵਾਰੀ ਬੁਲਾਉਂਦੇ ਨੇ, ਤਿੰਨ ਵਾਰੀ ਬੁਲਾਉਂਦੇ ਨੇ। ਇਸ ਕਰਕੇ ਹਰ ਇੱਕ ਜਿਹੜਾ ਕੰਸਰਨ ਜਿਹੜਾ ਆਫੀਸਰ ਹੈ, ਉਹ ਇੱਥੇ ਹੈਗਾ। ਔਰ ਦੂਸਰਾ ਹੈਗਾ ਕਿ ਦੇਖੋ, ਜਿੰਨੀ ਕੰਪਲੇਂਟਸ ਮੇਰੇ ਕੋਲ ਜਿਹੜੀਆਂ ਆਈਆਂ ਨੇ, ਮੰਨ ਲਓ ਸਾਡੇ ਅੱਜ ਕੇਸਸ ਜਿਹੜੇ ਆਲਰੇਡੀ ਇਸ ਏਰੀਆ ਦੇ ਹੈਗੇ ਸੀ, ਉਹ ਸੀਗੇ ਜੀ 35, ਔਰ ਜਿਹੜੇ ਵਾਕ ਇਨ ਸੀਗੇ ਉਹ ਵੀ ਅਰਾਊਂਡ 30। ਤੇ ਕੋਸ਼ਿਸ਼ ਸਾਡੀ ਇਹੀ ਹੈ, ਬਾਰ-ਬਾਰ ਆਵਾਂਗੇ ਅਸੀਂ, ਇਹ ਪਹਿਲੀ ਵਾਰੀ ਨਹੀਂ ਹੈ। ਥੋੜੇ ਦਿਨਾਂ ਦੇ ਬਾਅਦ ਫਿਰ ਅਸੀਂ ਓਪਨ ਕੋਰਟ ਲਗਾਵਾਂਗੇ। ਜਿਹੜੀਆਂ ਕੰਪਲੇਂਟਸ ਕਈ ਵਾਰੀ ਹੁੰਦਾ ਕਿ ਹੱਲ ਨਹੀਂ ਹੋਈਆਂ ਜਾਂ ਉਹਨਾਂ ਦੀ ਇਨਕੁਆਇਰੀ ਹਲੇ ਪੈਂਡਿੰਗ ਪਈ ਹੈ, ਅਸੀਂ ਦੁਬਾਰਾ ਫਿਰ ਆਵਾਂਗੇ ਉਹਦੇ ਲਈ।
ਨਾ ਹੱਲ ਹੋਣ ਦਾ ਕਾਰਨ ਕੀ ਮੰਨਦੇ, ਕਿਉਂ ਨਹੀਂ ਹੱਲ ਹੁੰਦਾ?
ਮੈਡਮ, ਅੱਜ ਟੋਟਲ ਕਿੰਨੇ ਕੇਸ ਦੱਸਿਆ ਉਹਨਾਂ ਨੇ।
ਦੱਸ ਦਿੱਤਾ ਜੀ ਮੈਂ। ਔਰ ਨਾ ਹੋਣ ਦੀ ਉਹਦਾ ਹੱਲ ਨਹੀਂ ਹੁੰਦਾ, ਇਸ ਕਰਕੇ ਕੀ ਕਾਰਨ ਨੇ ਉਹਦੇ? ਉਹਦੇ ਕਈ ਕਾਰਨ ਨੇ। ਕਈ ਵਾਰੀ ਤਾਂ ਹੁੰਦਾ ਕਿ ਇੱਕ ਪਾਰਟੀ ਅਵੇਲੇਬਲ ਹੈ, ਦੂਜੀ ਪਾਰਟੀ ਅਵੇਲੇਬਲ ਨਹੀਂ ਹੈ। ਫਿਰ ਜਿਸ ਦੇ ਅਗੇਂਸਟ ਕੋਈ ਕੰਪਲੇਂਟ ਲਿਖਾਈ ਗਈ ਆ, ਉਹਨੇ ਆਪਣਾ ਟੈਲੀਫੋਨ ਵੀ ਬੰਦ ਕਰ ਦਿੱਤਾ ਤੇ ਉਹ ਸਾਨੂੰ ਲੱਭਦਾ ਹੀ ਨਹੀਂ ਪਿਆ ਹਾਲੇ ਕਿੱਥੇ ਹੈ, ਹਾਲੇ ਉਹ ਪੈਂਡਿੰਗ ਚੱਲ ਰਹੀ ਹੈ। ਔਰ ਕਈ ਵਾਰੀ ਇਹ ਵੀ ਹੁੰਦਾ ਕਿ ਸਾਡੀ ਸੁਣਵਾਈ ਨਹੀਂ ਹੋਈ ਹੈ। ਕਈ ਵਾਰੀ ਇਹ ਵੀ ਹੁੰਦਾ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਹੋਰ ਕਿਤੇ ਡਿਊਟੀਆਂ ਲੱਗੀਆਂ ਨੇ, ਬਿਜ਼ੀ ਨੇ ਉਹਦੇ ਅੰਦਰ, ਤੇ ਉਹਦੇ ਅੰਦਰ ਜਿਹੜੇ ਕੇਸਿਸ ਨਹੀਂ ਸੋਲਵ ਹੁੰਦੇ, ਉਹਦੇ ਅੰਦਰ ਥੋੜ੍ਹਾ ਟਾਈਮ ਹੋਰ ਦਿੱਤਾ ਜਾਂਦਾ।
ਮੈਮ, ਜਿਹੜਾ ਤੁਹਾਡੇ ਕੋਲੇ ਕਮਿਸ਼ਨ ਦੀ ਜਿਹੜੀ ਤੁਹਾਡੇ ਕੋਲ ਪਾਵਰ ਹੈ, ਜਿਸ ਤਰ੍ਹਾਂ ਤੁਸੀਂ ਇੱਥੇ ਆਰਡਰ ਕਰਕੇ ਚਲੇ ਜਾਂਦੇ ਹੋ, ਠੀਕ ਹੈ ਜੀ, ਪੁਲਿਸ ਨੂੰ ਕਹਿ ਦਿੰਦੇ ਹੋ ਔਰ ਤੁਸੀਂ ਆਏ, ਓਪਨ ਕੋਰਟ ਇੱਥੇ ਹੀਅਰਿੰਗ ਕੀਤੀ ਹੈ, ਜਦੋਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਜਦੋਂ ਤੁਸੀਂ ਤੇ ਅੱਜ ਇੱਥੇ ਹੋ, ਕੱਲ੍ਹ ਮੁਕਤਸਰ ਚਲ ਗਏ ਜਾਂ ABCD ਕਿਤੇ, ਉਸ ਤੋਂ ਬਾਅਦ ਪੋਲੀਟੀਕਲ ਪ੍ਰੈਸ਼ਰ ਕਿਤੇ ਨਾ ਕਿਤੇ ਫਿਰ ਪੈ ਕੇ, ਮਤਲਬ ਉਹ ਮੈਟਰ ਜਿਹੜੇ ਨੇ ਉਹ ਸੌਰਟ ਆਊਟ ਉੱਥੇ ਰਹਿੰਦੇ ਜਿੱਥੇ ਸਟੈਂਡ।
ਦੇਖੋ, ਇੱਥੇ ਮੈਂ ਓਪਨਲੀ ਕਿਹਾ, ਸਾਰਿਆਂ ਨੂੰ ਕਿਹਾ, ਪਿੱਛੇ ਪੁਲਿਸ ਪ੍ਰਸ਼ਾਸਨ ਵੀ ਹੈ, ਪੋਲੀਟੀਕਲ ਪ੍ਰੈਸ਼ਰ ਜ਼ੀਰੋ। ਅਗਰ ਕੋਈ ਆ ਕੇ ਇੱਥੇ ਇਹ ਕਹਿੰਦਾ ਜੀ ਮੈਂ ਮੰਤਰੀ ਦੇ ਨਾਲ ਲੱਗਿਆ ਹੋਇਆ, ਉਹਨੂੰ ਘੁਮਾਤਾ, ਇਹਨੂੰ ਘੁਮਾਤਾ, ਉਹ ਬਿਲਕੁਲ ਨਹੀਂ ਹੋਏਗਾ। ਮੇਰੀ ਨੌਲੇਜ ਅਗਰ ਇੱਕ ਦੋ ਕੇਸਸ ਆਏ ਨੇ, ਮੈਂ ਖੁਦ ਮੰਤਰੀ ਸਾਹਿਬ ਨਾਲ ਗੱਲ ਕਰੂੰਗੀ ਇਸ ਦੇ ਬਾਰੇ ਔਰ ਕੋਈ ਵੀ ਕਮਿਸ਼ਨ ਦੇ ਅੰਦਰ ਇੰਟਰਫੇਅਰ ਨਹੀਂ ਕੀਤਾ।
ਜ਼ਿਆਦਾਤਰ ਕਿਸ ਤਰ੍ਹਾਂ ਦੇ ਕੇਸ ਤੁਹਾਨੂੰ?
ਜ਼ਿਆਦਾਤਰ ਡੋਮੈਸਟਿਕ ਵਾਇਲੈਂਸ ਹੈ ਔਰ ਲੜਕੀਆਂ ਜਿਹੜੀਆਂ ਨੇ ਮੈਰਿਜ ਹੋ ਚੁੱਕੀਆਂ ਨੇ, ਬੱਚੇ ਨੇ ਕੋਲ, ਤੇ ਹੁਣ ਜਿਹੜੇ ਹਸਬੈਂਡ ਹੈ ਉਹਨਾਂ ਨੇ ਕਿਤੇ ਹੋਰ ਰਿਲੇਸ਼ਨ ਪਾ ਲਏ ਨੇ, ਕਿਤੇ ਹੋਰ ਜਾ ਕੇ ਕਿਤ ਕਰ ਰਹੇ ਨੇ ਔਰ ਉਹਨਾਂ ਨੇ ਕਿਹਾ ਕਿ ਆਪਣੇ ਬੱਚੇ ਤੇ ਆਪਣੇ ਤੂੰ ਘਰ ਆਪਣੇ ਚਲੀ ਜਾ, ਮੈਂ ਤਾਂ ਤੇਰੇ ਨਾਲ ਕੋਈ ਸੰਬੰਧ ਨਹੀਂ ਹੈ ਮੇਰਾ। ਇਹੋ ਜਿਹੇ ਕੇਸਸ ਨੇ। ਕੁਝ ਕੇਸਸ ਇਹੋ ਜਿਹੇ ਨੇ ਕਿ ਮੈਰਿਡ ਨੇ, ਬੱਚੇ ਨੇ ਔਰ ਆਪ ਫੋਰਨ ਕੰਟਰੀ ਚਲਾ ਗਿਆ, ਉੱਥੇ ਜਾ ਕੇ ਕੋਈ ਹੋਰ ਨਵਾਂ ਵਿਆਹ ਕਰਾ ਲਿਆ, ਤੇ ਜਿਹੜੇ ਸਹੁਰੇ ਨੇ ਉਹ ਕਹਿੰਦੇ ਕਿ ਹੁਣ ਤੂੰ ਆਪਣੇ ਘਰ ਜਾ, ਸਾਡਾ ਲੜਕਾ ਵੀ ਚਲਾ ਗਿਆ, ਸਾਡਾ ਇੱਥੇ ਕੁਝ ਨਹੀਂ ਹੈ ਤੇਰਾ। ਇਹੋ ਜਿਹੇ ਕੇਸਸ ਨੇ।
ਲੜਕੇ ਦੇ ਅਗੇਂਸਟ ਵੀ, ਲੜਕੇ ਦੇ ਅਗੇਂਸਟ ਹੀ ਆਉਂਦਾ ਜਾਂ ਫਿਰ ਲੜਕੀ ਦੇ ਅਗੇਂਸਟ ਵੀ ਕੁਝ ਕੇਸ ਤੁਹਾਡੇ ਕੋਲ?
ਹਾਂ, ਕੁਝ ਹੈ, ਦੋ ਚਾਰ ਲੜਕਿਆਂ ਦਾ ਵੀ ਹੈ ਕਿ ਨਹੀਂ ਜੀ, ਇਹ ਆਪ ਮਰਜ਼ੀ ਦੇ ਨਾਲ ਗਈ ਹੈ, ਇਹਦੇ ਹੋਰ ਕਿਤੇ ਹੋਰ ਰਿਲੇਸ਼ਨ ਇਸ ਕੁੜੀ ਦੇ ਹੋਣਗੇ ਜਾਂ ਹੈਗੇ ਨੇ। ਅਸੀਂ
ਅੱਛਾ, ਕਰ ਲਓ ਗੱਲ, ਪਲੀਜ਼ ਕਰ ਲਓ।
ਤੇ ਇਹੋ ਜਿਹੇ ਜਿਹੜੇ ਕੇਸਸ ਹੈਗੇ ਵੀ ਇਹ ਲੜਕੀ ਖੁਦ ਆਪਣੀ ਮਰਜ਼ੀ ਨਾਲ ਗਈ ਹੈ, ਇਹਦੀ ਇਨਕੁਆਇਰੀ ਦੋਵਾਂ ਪਾਸੇ ਤੋਂ ਹੈ ਨਾ, ਉਹ ਪੂਰੀ ਹੋਣੀ ਚਾਹੀਦੀ ਹੈ, ਸੁਣਵਾਈ ਦੋਵਾਂ ਪਾਸੇ ਦੀ ਹੋਣੀ ਚਾਹੀਦੀ ਹੈ, ਉਸ ਤੋਂ ਬਾਅਦ ਹੀ ਕਿਸੇ ਡਿਸੀਜਨ ਤੇ ਪਹੁੰਚਿਆ ਜਾਂਦਾ।
ਜਿਹੜੀਆਂ ਪ੍ਰਾਈਵੇਟ ਫਰਮਸ ਨੇ ਜਿੱਥੇ ਲੜਕੀਆਂ ਕੰਮ ਕਰਦੀਆਂ ਜੀ, ਇਹਨਾਂ ਨੂੰ ਲੈ ਕੇ ਵੀ ਤੁਹਾਡੇ ਕੋਲ ਕੰਪਲੇਂਟਸ ਆਉਂਦੀਆਂ ਨੇ ਜਾਂ ਉਸ
ਇਸ ਟਾਈਮ ਇੱਥੇ ਮੇਰੇ ਕੋਲ ਐਸੀ ਕੋਈ ਕੰਪਲੇਂਟ ਨਹੀਂ ਆਈ।
ਪੰਜਾਬ ਦੇ ਵਿੱਚ ਕੋਈ?
ਇੱਥੇ ਮੇਰੇ ਕੋਲ ਕੋਈ ਕੰਪਲੇਂਟ ਨਹੀਂ ਆਈ, ਲੇਕਿਨ ਓਵਰਆਲ ਅਗਰ ਜਿਹੜੀ sexual harassment at the work place, ਉਹਦੇ ਕਦੇ ਨਾ ਕਦੇ ਕੋਈ ਆਉਂਦੇ ਜ਼ਰੂਰ ਨੇ ਕੇਸ। ਉਹਨਾਂ ਦੇ ਅੰਦਰ ਦੋ ਤਿੰਨ ਚੀਜ਼ਾਂ ਹੁੰਦੀਆਂ ਨੇ ਕਿ ਹਰ ਇੱਕ, ਚਾਹੇ ਪ੍ਰਾਈਵੇਟ ਕਾਰਪੋਰੇਸ਼ਨ ਹੈ ਜਾਂ ਸਰਕਾਰੀ ਹੈ ਜਾਂ ਕਿਤੇ ਵੀ ਹੈ, ਅਗਰ 10 ਤੋਂ ਜ਼ਿਆਦਾ EMPLOYEES ਹੁੰਦੇ ਨੇ, ਉਹਨਾਂ ਦੀ ਇੱਕ ਕਮੇਟੀ ਬਣਾਈ ਜਾਂਦੀ ਹੈ, ਉਹ ਜਿਹੜੀ ਹੈ ਇੰਟਰਨਲੀ ਉਹ ਐਡਰੈਸ ਹੁੰਦੀ ਹੈ।
ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਹਰ ਇੱਕ ਜਗ੍ਹਾ ਤੇ ਚੈੱਕ ਰੱਖਿਆ ਜਾਵੇ। ਅਗਰ ਉਹਨਾਂ ਦੀ ਇੰਟਰਨਲ ਕਮੇਟੀ ਨਹੀਂ ਬਣੀ ਹੋਈ ਔਰ ਸੈਕਸ਼ੂਅਲ ਹੈਰੈਸਮੈਂਟ ਕੇਸ ਦੇ ਅੰਦਰ ਉਹ ਐਡਰੈਸ ਨਹੀਂ ਹੋਇਆ ਉਹ ਕੇਸ, ਉਹਦੇ ਉੱਤੇ ਬਹੁਤ ਹੈਵੀ ਫਾਈਨ ਲੱਗਦਾ ਹੈ।
ਤੁਹਾਡੇ ਕੋਲ ਟਾਈਮ ਬਾਉਂਡ ਕੋਈ ਵੀ ਕੇਸ ਹੈ, ਜਿਸ ਤਰ੍ਹਾਂ ਡੋਰੀ ਦਾ ਆ ਗਿਆ ਜਾਂ ਇਹ ਜਿਸ ਨੇ ਵੀ ਤੁਸੀਂ ਕੇਸ ਬਣਾਏ, ਤੁਸੀਂ ਇਹ ਕੋਈ ਇਨਕੁਆਇਰੀ ਟਾਈਮ ਬਾਉਂਡ ਇਹਨਾਂ ਨੂੰ ਦਿੰਦੇ ਹੋ ਕਿ ਇੰਨੇ ਟਾਈਮ 'ਚ ਇਨਕੁਆਇਰੀ ਦੇ ਦਿਓ ਜਾਂ?
ਬਿਲਕੁਲ, ਇਹ ਇਨਕੁਆਇਰੀ ਲਈ ਟਾਈਮ ਬਾਉਂਡ ਹੀ ਹੁੰਦੀ ਹੈ ਹਮੇਸ਼ਾ। ਕਿਸੇ ਵੀ ਕੋਈ ਵੀ ਕੇਸ ਆਂਦਾ, ਉਹਦੇ ਲਈ ਟਾਈਮ ਜ਼ਰੂਰ ਚਾਹੀਦਾ ਇਨਕੁਆਇਰੀ ਕਰਨ ਦੇ ਲਈ। So this is between 10 to 30 days. ਅਗਰ ਕੋਈ ਬਾਹਰ ਜ਼ਿਆਦਾ ਹੈ, ਉਸ ਨਹੀਂ ਬੰਦਾ ਲੱਭਦਾ ਕਰਦਾ, ਪੁਲਿਸ ਨੂੰ ਵੀ ਟਾਈਮ ਚਾਹੀਦਾ ਉਸ ਬੰਦੇ ਨੂੰ ਲੱਭ ਕੇ ਲੈਣਾ ਕਰਨਾ। ਇਸ ਕਰਕੇ ਟਾਈਮ ਬਾਉਂਡ ਜਿਹੜਾ ਬਿਟਵੀਨ 10 ਟੂ 30 ਡੇਜ਼ ਹੁੰਦਾ।
ਇਹਦੇ
ਹਾਂਜੀ, ਹੋਰ ਕੋਈ? ਇੱਕ ਮਿੰਟ ਜੀ, ਹੋਰ ਵੀ ਕਿਸੇ ਨੂੰ ਪੁੱਛਣ ਦਿਓ।
ਸਾਰੇ ਡੌਰੀ ਨਾਲ ਹੁੰਦੇ ਨੇ, ਕਿੰਨੇ ਕੇਸ ਆਉਂਦੇ?
ਡਾਊਰੀ ਕੇਸਸ ਮੈਂ ਕਹਾਂਗੀ 50-50% ਹੁੰਦੇ ਹੀ ਨੇ। ਫਿਰ ਨਹੀਂ, ਘਟੇ ਨਹੀਂ ਹੈ, ਮੈਨੂੰ ਲੱਗਦਾ ਵਧੇ ਨੇ, ਠੀਕ ਹੈ? ਕਿਉਂਕਿ ਇੱਕ ਤਾਂ ਜਿਹੜੀ ਚੀਜ਼ ਹੈ ਨਾ, ਬੰਦੇ ਨੂੰ ਹਰੇਕ ਨੂੰ ਸੋਚਣਾ ਵੀ ਚਾਹੀਦਾ। ਹਰ ਇੱਕ ਦੇ ਘਰ, ਮੈਂ ਹਮੇਸ਼ਾ ਕਹਿੰਦੀ ਹਾਂ, ਜਦੋਂ ਤੁਸੀਂ ਕਿਸੇ ਦਾ ਡਿਮਾਂਡ ਕਰਦੇ, ਇੱਕ ਫਾਦਰ ਹੈ, ਉਹ ਵਿਚਾਰਾ ਦਿਹਾੜੀ ਕਰਦਾ, ਉਹਨੇ ਕਮਾ ਕੇ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ ਵੀ ਆਪਣੀ ਕੁੜੀ ਦਾ ਵਿਆਹ ਕੀਤਾ, ਲੇਕਿਨ ਹਲੇ ਵੀ ਡਿਮਾਂਡ ਹੈ, ਗੱਡੀ ਲਿਆ, ਮੋਟਰਸਾਈਕਲ ਲਿਆ, ਠੀਕ ਹੈ? ਇਹੋ ਜਿਹੇ ਜਿਹੜੇ ਕੇਸਿਸ ਨੇ ਕਾਫੀ ਹੈ, ਜਿਹੜੇ ਕਿ ਬਹੁਤ ਹੀ ਗਰੀਬ ਤਬਕੇ ਤੋਂ ਨੇ ਔਰ ਕਈ ਵਾਰੀ ਕੁੜੀਆਂ ਨੇ ਸੁਸਾਈਡ ਵੀ ਕਰ ਲਿਆ ਜਾਂ ਉਹਨਾਂ ਨੂੰ ਮਾਰ ਕੇ ਵੀ ਸਿੱਟਤਾ। ਤੁਸੀਂ ਸਭ ਨੇ ਦੇਖਿਆ ਹੋਣਾ ਕਿ ਜਦੋਂ ਮੀਡੀਆ ਦੇ ਵਿੱਚ ਇਹੋ ਜਿਹੀ ਖਬਰਾਂ ਆਉਂਦੀਆਂ ਨੇ। ਔਰ ਇਹਦੇ ਉੱਤੇ ਹਰ ਇੱਕ ਲਈ ਮੈਂ ਇਹ ਕਹਿੰਦੀ ਵੀ ਜਦੋਂ ਕੋਈ ਵੀ ਇਹੋ ਜਿਹੀ ਡਿਮਾਂਡ ਕਰਦਾ ਆ ਜਾਂ ਇਹੋ ਜਿਹੀ ਕੋਈ ਕੁੱਟਮਾਰ ਹੁੰਦੀ ਹੈ ਬੇਟੀ ਦੀ, ਹਰ ਇੱਕ ਦੇ ਘਰ ਆਪਣੀਆਂ ਧੀਆਂ ਨੇ, ਭੈਣਾਂ ਨੇ, ਪਹਿਲਾਂ ਉਸ ਨੂੰ ਥੋੜ੍ਹੇ ਦਿਲ ਤੇ ਲਾ ਕੇ ਸੋਚੋ ਕਿ ਜੇ ਇਹੋ ਜਿਹਾ ਕੰਮ ਮੇਰੀ ਬੇਟੀ ਨਾਲ ਹੋ ਰਿਹਾ ਹੋਵੇ ਤਾਂ ਕੀ ਹੋਏਗਾ।
ਮੈਮ, ਕਈ ਵਾਰ ਲੜਕੀਆਂ ਤੋਂ ਆਈਲੈਟਸ ਕਰਾ ਕੇ ਬਾਹਰ ਭੇਜਿਆ ਜਾਂਦਾ ਤੇ ਲੜਕੀਆਂ ਪੱਖ ਵੱਲੋਂ ਪੈਸਾ ਵੀ ਲਗਾਇਆ ਜਾਂਦਾ, ਇਨਸਾਫ ਨਹੀਂ ਮਿਲਦਾ, ਲੜਕੀਆਂ ਬਾਹਰ ਹੀ ਔਰਤ ਕਿਤੇ ਹੋਰ ਰਿਲੇਸ਼ਨ ਚ ਆ ਜਾਂਦੀਆਂ।
ਪਹਿਲੀ ਗੱਲ ਤੇ ਕਿਉਂ ਪ੍ਰੈਸ਼ਰ ਪਾ ਕੇ ਆਈਲੈਟਸ ਕਰਵਾ ਕੇ ਬਾਹਰ ਭੇਜਿਆ ਜਾਂਦਾ ਹੈ? ਤੁਸੀਂ ਕਿਉਂ, ਮੈਂ ਇਹੀ ਕਹਿੰਦੀ ਹਾਂ, ਕਿਉਂ ਪ੍ਰੈਸ਼ਰ ਦੇ ਥੱਲੇ ਕੁੜੀਆਂ ਵੀ ਆਉਂਦੀਆਂ ਨੇ?
ਪੰਜਾਬ 'ਚ ਇਹੋ ਜਿਹੀਆਂ ਬਹੁਤ ਘਟਨਾਵਾਂ ਹੋ ਰਹੀਆਂ।
ਪਹਿਲਾਂ ਤਾਂ ਤੁਸੀਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਦੇ ਹੋ ਕਿ ਤੂੰ ਕਿਸੇ ਵੀ ਤਰੀਕੇ ਦੇ ਨਾਲ ਆਈਲੈਟਸ ਕਰ, ਬਾਹਰ ਜਾ, ਫਿਰ ਮੈਨੂੰ ਬੁਲਾ। ਇਹ ਵੀ ਤਾਂ ਸੈਲਫਿਸ਼ ਹੈ ਕਿ ਕਿਉਂਕਿ ਮੈਂ ਬਾਹਰ ਜਾਣਾ ਤੇ ਤੂੰ ਆਈਲੈਟਸ ਕਰ ਤੇ ਤੂੰ ਬਾਹਰ ਜਾ। ਫਿਰ ਉਸ ਤੋਂ ਬਾਅਦ ਕਈ ਵਾਰੀ ਇਹੋ ਜਿਹੇ ਕੇਸ ਨੇ ਕਿ ਉਹ ਕਹਿੰਦੇ ਜੀ ਹੁਣ ਅਸੀਂ 50 ਲੱਖ ਲਾਇਆ, 60 ਲੱਖ ਲਾਇਆ, ਸਾਡੀਆਂ ਪੈਲੀਆਂ ਵਿਕ ਗਈਆਂ। ਹੁਣ ਉਹ ਕੁੜੀ ਜਿਹੜੀ ਜਾ ਕੇ ਉੱਥੇ ਬਦਲੀ ਹੋ ਗਈ ਹੈ। ਕਿਸੇ ਨੇ ਨਹੀਂ ਕਿਹਾ ਸੀ ਤੁਹਾਨੂੰ ਪੈਲੀਆਂ ਵੇਚੋ, ਕਿਸੇ ਨੇ ਨਹੀਂ ਕਿਹਾ ਉਹਦੇ ਉੱਤੇ ਪੈਸੇ ਲਾ ਕੇ ਤੁਸੀਂ ਬੇਗਾਨੀ ਇੱਕ ਧੀ ਦੇ ਉੱਤੇ ਇੰਨਾ ਪ੍ਰੈਸ਼ਰ ਪਾ ਕੇ ਉਹਨੂੰ ਬਾਹਰ ਭੇਜੋ। ਚਲੋ, ਅਗਰ ਲੜਕੀ ਨੇ ਪ੍ਰੈਸ਼ਰ ਕੀਤਾ ਕਿ ਮੈਂ ਬਾਹਰ ਜਾਣਾ ਜਾਂ ਮੈਂ ਆਈਲੈਟਸ ਕਰਕੇ ਬਾਹਰ ਜਾਣਾ, ਅਗਰ ਉਹ ਬਾਹਰ ਜਾਂਦੀ ਹੈ, ਉਸ ਤੋਂ ਬਾਅਦ ਅਗਰ ਕੁਝ ਹੁੰਦਾ, ਡੈਫੀਨੇਟਲੀ ਕਾਰਵਾਈ ਕੁੜੀ ਤੇ ਵੀ ਹੋਣੀ ਚਾਹੀਦੀ ਹੈ।
ਮੈਮ, ਕਈ ਰਿਸ਼ਤੇ ਹੀ ਇਸ ਬੇਸ ਤੇ ਹੁੰਦੇ ਨੇ, ਨਹੀਂ ਵਿਆਹ ਨਹੀਂ।
ਵਿਆਹ ਨਹੀਂ ਹੋਇਆ ਤੇ ਬਿਜ਼ਨਸ ਹੋਇਆ।
ਬਿਲਕੁਲ ਬਿਲਕੁਲ ਇਸ ਤਰ੍ਹਾਂ ਚੱਲ ਰਿਹਾ।
It's a ਬਿਜ਼ਨਸ, ਬਿਲਕੁਲ।
ਬਿਲਕੁਲ ਇਸ ਤਰ੍ਹਾਂ ਹੀ ਚੱਲ ਰਿਹਾ ਵਾ। ਕੁੜੀਆਂ ਬਾਹਰ ਜਾ ਕੇ ਫਿਰ ਕਹਿ ਦਿੰਦੀਆਂ ਵੀ
ਦੇਖੋ, ਮੈਂ ਹਮੇਸ਼ਾ, ਦੇਖੋ, ਮੇਰੀ ਕਮਿਸ਼ਨ ਦੇ ਅੰਦਰ ਮੇਰੀ ਰਿਸਪੌਂਸਿਬਿਲਿਟੀ ਹੈ ਕਿ security and safety of a girl and a woman, right? ਲੇਕਿਨ ਮੈਂ ਕਦੇ ਵੀ ਪੱਖਪਾਤ ਨਹੀਂ ਕੀਤਾ। ਅਗਰ ਕਸੂਰ ਕੁੜੀ ਦਾ ਹੈ, ਉਹਦੇ ਉੱਤੇ ਵੀ ਕਾਰਵਾਈ ਕੀਤੀ ਜਾਏ।
ਮੈਡਮ, ਤੁਸੀਂ ਸੂਓ ਮੋਟੋ ਦੇ ਕੇਸ ਜ਼ਿਆਦਾ ਲੈ ਜਾਂ ਕੰਪਲੇਂਟਸ ਦੇ? ਮੇਰਾ ਆਖਰੀ ਸਵਾਲ ਤੁਹਾਨੂੰ ਇਹ ਕਿ ਤੁਸੀਂ ਸੂਓ ਮੋਟੋ ਜ਼ਿਆਦਾ ਲੈ ਰਹੇ ਹੋ ਜਾਂ ਤੁਹਾਡੇ ਕੋਲ ਜਦੋਂ ਕੰਪਲੇਂਟਸ ਵੀ ਆਉਂਦੀਆਂ ਨੇ?
ਕੰਪਲੇਂਟਸ ਡੇਲੀ ਮੇਰੇ ਕੋਲ ਬਹੁਤ ਆਉਂਦੀਆਂ ਨੇ।
ਠੀਕ ਹੈ, ਔਰ ਸੁਮੋਟੋ ਤਾਂ ਲਿਆ ਹੀ ਜਾਂਦਾ। ਅਗਰ ਕਈ ਵਾਰੀ ਹੁੰਦਾ ਕਿ ਕੰਪਲੇਂਟ ਕੋਈ ਨਹੀਂ ਵੀ ਦਿੰਦਾ, ਉਹਦੇ ਉੱਤੇ ਅਗਰ ਮੈਨੂੰ ਕੋਈ ਨਜ਼ਰ ਸੋਸ਼ਲ ਮੀਡੀਆ ਤੇ ਆ ਜਾਵੇ ਜਾਂ ਮੇਰੀ ਨੌਲੇਜ ਕੋਈ ਲੈ ਕੇ ਆਵੇ ਕਿ ਇਹ ਕੇਸ ਹੋ ਰਿਹਾ, ਉਹ 'ਤੇ ਸੁਮੋਟੋ ਲਿਆ ਜਾਂਦਾ ਹੈ।
ਮੈਡਮ, ਦੇਖਿਆ ਜਾਵੇ ਤੇ ਜ਼ਿਆਦਾ ਕੇਸਿਸ ਲਿਵਿੰਗ ਰਿਲੇਸ਼ਨਸ਼ਿਪ ਦੇ ਕਰਕੇ ਹੀ ਜ਼ਿਆਦਾ ਖਰਾਬ ਹੋ ਰਹੇ ਅੱਜ ਕੱਲ੍ਹ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿਵੇਂ ਚਾਹੇ ਲੇਡੀਜ਼ ਹੈ ਚਾਹੇ ਜੈਂਟਸ ਹੈ, ਉਹਦੇ ਵਿੱਚ ਫਿਊਚਰ ਬੱਚਿਆਂ ਦਾ ਹੀ ਖਰਾਬ ਹੁੰਦਾ?
Absolutely right, absolutely right. Live in relationship ਦਾ ਜਿਹੜਾ
ਮੇਰੀ ਇਹੀ ਰਿਕੁਐਸਟ ਹੈ ਕਿ ਇਹ ਜਿਹੜਾ ਲਿਵਿੰਗ ਰਿਲੇਸ਼ਨਸ਼ਿਪ ਜਦ ਤੋਂ ਸ਼ੁਰੂ ਹੋਇਆ ਹੈ, ਇਹ ਖਤਮ ਹੋਣਾ ਚਾਹੀਦਾ। ਸਰਕਾਰ ਨੂੰ ਸਭ ਨੂੰ ਮੇਰੀ ਬੇਨਤੀ ਹੈ, ਸੁਪਰੀਮ ਕੋਰਟ ਜਦੋਂ ਦਾ ਨਾ ਆਰਡਰ ਆਇਆ ਹੈ ਤੇ ਇਹ ਸਾਰੇ ਮਸਲੇ ਤੁਸੀਂ ਅੱਜ ਵੀ ਸੁਣੇ, ਮੈਂ ਵੀ ਸੁਣਨੀ ਸੀ ਤੁਹਾਡੇ ਨਾਲ, ਤੇ ਮੈਂ ਸਵੇਰ ਦੀ ਆਈ ਹਾਂ ਤੇ ਮੈਂ ਤੁਹਾਡੇ ਨਾਲ ਬੜਾ ਹੀ ਪ੍ਰੇਮ ਕਰਦੀ ਹਾਂ। ਫੇਸਬੁੱਕ ਤੇ ਤੁਸੀਂ ਲਾਈਵ ਹੋ, ਕਮੈਂਟ ਵੀ ਤੁਹਾਨੂੰ ਕਰਦੀ ਹਾਂ।
ਜਿੱਥੇ ਤੱਕ ਲਿਵ ਇਨ ਰਿਲੇਸ਼ਨਸ਼ਿਪ ਦਾ ਸਵਾਲ ਹੈ, ਇਹ ਜਿਹੜਾ ਕਾਨੂੰਨ ਹੈ ਇਹ ਬੜਾ ਓਪਨ ਐਂਡਡ ਕਾਨੂੰਨ ਹੈ। ਇਹਦੇ ਅੰਦਰ ਕੋਈ ਉਹਦੇ ਅੰਦਰ ਕੋਈ ਡੈਟਰੈਂਟਸ ਨਹੀਂ ਹੈਗੇ ਕਿ ਕੌਣ ਕਰ ਸਕਦਾ, ਕੌਣ ਨਹੀਂ ਕਰ ਸਕਦਾ, ਔਰ ਬਿਲਕੁਲ ਹੀ ਓਪਨ ਐਂਡਡ ਹੈ। ਔਰ ਮੈਂ ਪਰਸਨਲੀ ਆਪਣੀ ਤੌਰ ਤੇ ਇਹਦੇ ਖਿਲਾਫ ਹਾਂ। ਚਲੋ ਠੀਕ ਹੈ, ਤੁਹਾਨੂੰ ਦਿੱਤਾ ਹੈ ਸਰਕਾਰ ਨੇ ਕਿ ਤੁਸੀਂ ਜਿਹਦੇ ਨਾਲ ਮਰਜ਼ੀ ਰਹਿ ਸਕਦੇ ਹੋ, ਮਗਰ ਉਹਦੇ ਅੰਦਰ ਡੈਟਰੈਂਟਸ ਜ਼ਰੂਰ ਹੋਣੇ ਚਾਹੀਦੇ ਨੇ, ਜੋ ਕਿ ਮੈਂ ਰਿਕਮੈਂਡ ਕੀਤਾ ਹੈ, ਇੱਕ ਪੇਪਰ ਵੀ ਲਿਖਿਆ ਮੈਂ ਔਰ ਉਹ ਸਰਕਾਰ ਨੂੰ ਪੇਸ਼ ਕਰ ਰਹੀ ਹਾਂ ਮੈਂ ਕਿ ਬਈ ਇਹ ਜਿਹੜੀ ਕਾਨੂੰਨ ਹੈ ਇਹਦੇ ਅੰਦਰ ਕਮ ਸੇ ਕਮ ਕੁਝ ਐਸੇ ਰਿਸਟ੍ਰਿਕਸ਼ਨਸ ਤੇ ਲਗਾਓ ਕਿ ਪਰਿਵਾਰ ਖਰਾਬ ਨਾ ਹੋਣ। ਜਿੱਦਾਂ ਕਿ ਅਗਰ ਕੋਈ ਮੈਰਿਡ ਆਦਮੀ ਹੈ, ਉਹਨੂੰ ਲਿਵ ਇਨ ਦਾ ਜਿਹੜਾ ਰਾਈਟ ਉਹ ਨਹੀਂ ਦੇਣਾ ਚਾਹੀਦਾ। ਠੀਕ ਹੈ, ਉਹਨੇ ਲਿਵ ਇਨ ਕਿਤੇ ਰਿਲੇਸ਼ਨਸ਼ਿਪ 'ਚ ਰਹਿਣਾ, ਉਹ ਆਪਣਾ ਡਾਈਵੋਰਸ ਦੇਵੇ, ਉਸ ਤੋਂ ਬਾਅਦ ਰਵੇ ਜਾ ਕੇ। Then ਕਿ ਜੇਕਰ ਛੋਟਾ ਲੜਕੀਆਂ ਲੜਕੇ ਜਿਹੜੇ ਹੈਗੇ ਅਨਮੈਰਿਡ ਵੀ ਨੇ, ਉਹ ਆਪਸ 'ਚ ਰਹਿਣਾ ਸ਼ੁਰੂ ਕਰ ਦਿੰਦੇ ਨੇ, ਇਹਦੇ ਅੰਦਰ ਵੀ ਕੁਝ ਥੋੜ੍ਹਾ ਬਹੁਤ ਜਿਹੜੇ ਆ ਰਜਿਸਟ੍ਰੇਸ਼ਨ ਹੋਵੇ, ਕੁਝ ਹੋਵੇ ਚਾਹੇ, ਕਿ ਅਗਰ ਤੁਸੀਂ ਇਹ ਰਿਲੇਸ਼ਨ ਨੂੰ ਛੱਡਦੇ ਹੋ ਉਹਦੇ ਵਿੱਚੋਂ, ਫਿਰ ਤੁਹਾਡੇ ਉੱਤੇ ਇਹ ਜਿਹੜੀ ਕਾਰਵਾਈ ਕੀਤੀ ਜਾਏਗੀ। ਤੇ ਮੈਂ ਤੁਹਾਨੂੰ ਦੱਸਦਾ, ਉੱਤਰਾਖੰਡ ਦੇ ਵਿੱਚ ਆਲਰੇਡੀ ਲਾਗੂ ਹੈ, ਇਹ ਸਟੇਟ ਲਾਜ਼ ਬਣ ਜਾਂਦੇ ਨੇ। ਸੈਂਟਰਲ ਲਾਅ ਤੇ ਹੈ ਹੀ ਹੈ ਜਿਹੜਾ ਲਿਵ ਇਨ ਵਾਲਾ, ਸਟੇਟ ਲਾਜ਼ ਲਗਾ ਕੇ ਤੁਸੀਂ ਆਪਣੇ ਸਟੇਟ ਦੇ ਅੰਦਰ ਜਿਹੜੀ ਆ ਪਰਿਵਾਰਾਂ ਨੂੰ ਬਚਾ ਸਕਦੇ ਹੋ, ਲੜਕੀਆਂ ਨੂੰ ਬਚਾ ਸਕਦੇ ਹੋ, ਔਰ ਇਹ ਜ਼ਰੂਰ ਹੋਣਾ ਵੀ ਚਾਹੀਦਾ। ਦੇਖੋ, ਜਿੱਥੇ ਤੱਕ ਦੇ ਮਾਈਨਰ ਦਾ ਸਵਾਲ ਹੈ ਨਾ, ਇਹ ਆਪਣੇ ਮੋਰਲਸ ਹੁੰਦੇ ਨੇ। ਪੇਰੈਂਟਸ ਨੂੰ, ਟੀਚਰਸ ਨੂੰ ਇਹ ਸਮਝਾਉਣਾ ਚਾਹੀਦਾ। ਆਫਟਰ ਆਲ ਉਹ ਜਿਹੜਾ ਉਹਨਾਂ ਦਾ ਮਾਈਂਡ ਜਿਹੜਾ ਉਹਨਾਂ ਹਲੇ ਸਮਝ ਨਹੀਂ ਹੁੰਦਾ, ਲੇਕਿਨ ਇਹੋ ਜਿਹੀ ਗੱਲਾਂ 'ਚ ਪੈ ਜਾਂਦੇ ਨੇ। ਇਹ ਮੋਰਲ ਵੈਲਿਊਜ਼ ਸਭ ਤੋਂ ਪਹਿਲਾਂ ਘਰੋਂ ਸ਼ੁਰੂ ਹੁੰਦੇ ਨੇ, ਲੇਕਿਨ ਘਰਾਂ ਦੇ ਅੰਦਰ ਅਗਰ ਸਾਡੇ ਮਾਂ-ਬਾਪ ਦੇ ਝਗੜੇ ਬਹੁਤ ਨੇ, ਉਹਨਾਂ ਦੇ ਆਪਸ 'ਚ ਰਿਲੇਸ਼ਨ ਖਰਾਬ ਨੇ, ਉਹਨਾਂ ਨੇ ਪੇਰੈਂਟਸ ਨੂੰ ਕੀ ਬੱਚਿਆਂ ਨੂੰ ਕੀ ਸਮਝਾਉਣਾ? ਤੇ ਇਹਦੇ ਮੋਰਲਸ ਕੈਰੈਕਟਰਸ ਜਿਹੜੇ ਨੇ ਇਹ ਜ਼ਰੂਰ ਜਿਹੜੇ ਨੇ ਘਰੋਂ ਸ਼ੁਰੂ ਹੁੰਦੇ ਨੇ, ਉਹਦੇ ਬਾਅਦ ਸਕੂਲ ਚੋਂ ਸ਼ੁਰੂ ਹੁੰਦੇ ਨੇ, ਇਹ ਹੋਣੇ ਚਾਹੀਦੇ ਸਰ।
ਅਕਸਰ ਦੇਖਣ ਨੂੰ ਮਿਲਦਾ ਮੈਮ, ਪਾਰਕਾਂ ਦੇ ਵਿੱਚ ਜਿਹੜੇ ਛੋਟੇ ਮਾਈਨਰ ਏਜ ਵਾਲੇ ਬੱਚੇ ਨੇ ਉਹ ਬੈਠੇ ਹੁੰਦੇ ਨੇ, ਸ਼ਰੇਆਮ ਬੈਠੇ ਨੇ, ਲੇਕਿਨ ਕੋਈ ਵੀ ਪ੍ਰਸ਼ਾਸਨ ਵੱਲੋਂ ਮੇਰੇ ਖਿਆਲ ਨਾਲ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਹੋ ਨਹੀਂ ਸਕਦਾ ਕਿ ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਵੇ ਤੇ ਇਸ ਤਰ੍ਹਾਂ ਖੁੱਲ੍ਹੇਆਮ ਜਿਸ ਤਰ੍ਹਾਂ ਬੈਠਦੇ ਪਾਰਕਾਂ ਦੇ ਵਿੱਚ?
ਦੇਖੋ, ਆਪਾਂ ਕਹਿ ਤਾਂ ਦਿੰਦੇ ਹਾਂ ਕਿ ਪ੍ਰਸ਼ਾਸਨ ਆਹ ਨਹੀਂ ਕਰਦਾ, ਪ੍ਰਸ਼ਾਸਨ ਉਹ ਨਹੀਂ ਕਰਦਾ, ਲੇਕਿਨ ਪ੍ਰਸ਼ਾਸਨ ਵੀ ਕਿੱਥੇ ਕਿੱਥੇ ਜਾਂਦਾ, ਕੀ ਕੀ ਕਰਦਾ ਹੈ, ਠੀਕ ਹੈ। ਔਰ ਜੇ ਅਗਰ ਮਾਂ-ਬਾਪ ਦੇ ਸੰਸਕਾਰ ਜਿਹੜੇ ਨੇ ਨਾ ਉਹ ਠੀਕ ਤਰ੍ਹਾਂ ਬੱਚੇ ਨੂੰ ਦਿੱਤੇ ਹੋਣ, ਬੱਚੇ ਕਦੇ ਭੜਕਦੇ ਨਹੀਂ ਹੈ। ਜਾਂ ਸਕੂਲ ਦੇ ਅੰਦਰ ਜਿਹੜੀਆਂ ਟੀਚਰਸ ਨੇ ਉਹ ਠੀਕ ਤਰ੍ਹਾਂ ਸਮਝਾਈ ਹੋਣ, ਬੱਚੇ ਨਹੀਂ ਭੜਕਦੇ ਕਦੇ ਵੀ। ਠੀਕ ਹੈ, ਪ੍ਰਸ਼ਾਸਨ ਹੈ, ਕਿ ਕਿਸੇ ਤਰੀਕੇ ਨਾਲ ਵਿਜੀਲੈਂਸ ਦੇ ਲਈ ਉਹਨਾਂ ਨੂੰ ਸਮਝਾਉਣ ਦੇ ਲਈ, ਛੋਟੇ ਬੱਚੇ ਨੇ, ਸਮਝਾਉਣਾ ਚਾਹੀਦਾ। ਪਰ I would say in this, teachers, schools and parents, they play a great role. Thank you ਜੀ।